ਮੈਨੂੰ ਸਾਰੇ ਇਹੀ ਪੁੱਛਦੇ ਚੱਲ ਅੱਜ মিডিਆ ਜਿਵੇਂ ਕਹਿ ਹੀ ਦਿਨ ਨਾ ਕਹਿੰਦੇ ਇਹਦਾ ਕੀ ਹੱਲ ਹੈ ਸੋਸਾਇਟੀ ਪੁੱਛਦੀ ਹੈ ਸਮਾਜ ਪੁੱਛਦਾ ਹੈ ਤਾਂ ਕੀ ਹੱਲ ਹੈ ਮੈਨੂੰ ਇਹ ਦੱਸ ਦੋ ਕਿ ਡੰਗਰ ਬੱਚੇ ਸੜਕਾਂ ਤੇ ਛੱਡੇ ਕਿਨੇ ਸਮਾਜ ਨੇ ਕਿ ਕਿਸੇ ਹੋਰ ਨੇ ਸਮਾਜ ਕਹਿੰਦੀ ਹੈ ਇਹਦੇ ਖਿਲਾਫ ਆਵਾਜ਼ ਉਠਾਓ ਸਮਾਜ ਤੇ ਤੁਸੀਂ ਹੋ ਜਿਨ੍ਹਾਂ ਨੇ ਆਪਣੀ ਗਾਂ ਜਦੋਂ ਟੋਕੜ ਹੋ ਗਈ ਦੁੱਧ ਨਹੀਂ ਦੇ ਰਹੀ ਸੜਕ ਤੇ ਛੱਡਤੀ ਬੱਚੀ ਚਾਹੀਦੀ ਐ ਬੱਚਾ ਨਹੀਂ ਚਾਹੀਦਾ ਸੀ ਕਮੀਨੇ ਲੋਕ ਆ ਬਾਬੇ ਕੋਲ ਜਾ ਕੇ ਮੱਥਾ ਟੇਕਦੇ ਆ ਸਾਨੂੰ ਪੁੱਤ ਦੇਈ ਜਦੋਂ ਗਾਂ ਨੇ ਸੂਣਾ ਹੁੰਦਾ ਮੱਝ ਨੇ ਸੂਣਾ ਦਾ ਖੀਰ ਚੜਾ ਦਿੰਦੇ ਆ ਇਹਨੂੰ ਕੁੜੀ ਦੇਈ ਉਹਦੇ ਘਰ ਫੀਮੇਲ ਹੋਵੇ ਕਿਉਂਕਿ ਮੈਨੂੰ ਕੱਟੀ ਬੱਚੀ ਚਾਹੀਦੀ ਐ ਮੇਰੇ ਘਰ ਪੁੱਤ ਹੋਵੇ ਇਹ ਸਾਡੇ ਸੋਚ ਦਾ ਦਿਵਾਲੀਆ ਪਾਣਾ ਕਮੀਨਗੀ ਐ ਪਰ ਜੇ ਗਾਂ ਸੂਪੇਈ ਤੁਹਾਨੂੰ ਦੁੱਧ ਦੇਗੀ ਸਾਰਾ ਸਾਲ ਤੁਹਾਨੂੰ ਤੁਸੀਂ ਕਮਾਈਆਂ ਕਰਨੀਆਂ ਉਹਦੇ ਤੋਂ ਅੱਜ ਉਹ ਉਦੇ ਘਰ ਬੱਚਾ ਹੋ ਗਿਆ ਉਹਦਾ ਗੁਨਾਹ ਤੁਸੀਂ ਦੂਜੇ ਮਹੀਨਾ ਨਹੀਂ ਪੈਨ ਦਿੰਦੇ ਅੱਠਾਂ ਦਿਨਾਂ ਚ ਉਹਦਾ ਬੱਚਾ ਉਹਦੇ ਤੋਂ ਵਿਛੋੜ ਕੇ ਪਰਾਂ ਕਰ ਦਿੰਦੇ ਉਹਨੇ ਉਹਦਾ ਧੀ ਪੁੱਤ ਨਹੀਂ ਉਹਦੀ ਅੰਦਰ ਨਹੀਂ ਸੀ ਉਹ ਤੁਸੀਂ ਬੱਚੇ ਛੱਡ ਦਿੱਤੇ ਸੜਕਾਂ ਤੇ ਤੁਹਾਨੂੰ ਨਹੀਂ ਚਾਹੀਦੇ ਤੁਹਾਨੂੰ ਇਹ ਨਹੀਂ ਪਤਾ ਕਿ ਤੁਸੀਂ ਆਪਣੇ ਪੁੱਤਾਂ ਲਈ ਜਿਹੜੀਆਂ ਕਮਾਈਆਂ ਕਰਦੇ ਹੋ ਕੋਈ ਪਤਾ ਨਹੀਂ ਕਦੋਂ ਉਹ ਬੱਚਾ ਤੁਹਾਡੇ ਪੁੱਤ ਦੇ ਅੱਗੇ ਖੜਾ ਹੋਵੇ ਕਿਤੇ